ਗੁਰਦੁਆਰਾ ਸ਼ਿਮਲਾਪੁਰੀ ਮੇਲੇ ਸੰਬੰਧੀ ਅੱਜ ਧਰਾਏ ਗਏ ਸ੍ਰੀ ਅਖੰਡ ਪਾਠ ਸਾਹਿਬ। G Singha press news ਸੰਚਾਲਕ ਜਸ ਧੁੰਨਾਵਾਲਾ, ਜੀ ਸਿੰਘਾ ਟੀਮ ਅਤੇ ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ ਵੱਲੋਂ ਮਿਲੀ ਜਾਣਕਾਰੀ ਮੁਤਾਬਿਕ ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ। ਉਹਨਾਂ ਦੱਸਿਆ ਕਿ ਜ਼ਿਲ੍ਹਾ ਤਰਨਤਾਰਨ, ਪਿੰਡ ਮੋਹਨਪੁਰ ਅਤੇ ਭੱਠਲ ਸਹਿਜਾ ਸਿੰਘ ਨੇੜੇ ਗੇਟ ਬ੍ਰਹਮਪੁਰਾ ਗੁਰਦੁਆਰਾ ਸ਼ਿਮਲਾਪੁਰੀ ਵਿਖੇ ਤੀਸਰੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਸਾਢੇ ਚਾਰ ਸੌ ਸਾਲਾ ਜੋਤੀ ਜੋਤ ਦਿਵਸ ਨੂੰ ਸਮਰਪਿਤ ਅਤੇ ਚੌਥੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਸਾਢੇ ਚਾਰ ਸੌ ਸਾਲਾ ਗੁਰਗੱਦੀ ਦਿਵਸ ਨੂੰ ਸਮਰਪਿਤ ਗੁਰਮਤਿ ਮੇਲਾ ਮਿਤੀ ਸਤਾਈ ਸਤੰਬਰ ਦੋ ਹਜ਼ਾਰ ਚੌਵੀ ਦਿਨ ਸ਼ੁੱਕਰਵਾਰ ਨੂੰ ਮਹਾਂਪੁਰਖ ਬਾਬਾ ਚਤਰ ਸਿੰਘ ਜੀ ਦੀ ਦੇਖ ਰੇਖ ਹੇਠ ਬੜੀ ਸ਼ਰਧਾ ਪੂਰਵਕ ਅਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ, ਜਿਸ ਦੇ ਸਬੰਧ ਚ ਸ੍ਰੀ ਅਖੰਡ ਪਾਠ ਸਾਹਿਬ ਅੱਜ ਮਿਤੀ ਪੰਜੀ ਸਤੰਬਰ ਦੋ ਹਜ਼ਾਰ ਚੌਵੀ ਦਿਨ ਬੁੱਧਵਾਰ ਨੂੰ ਰਖਾਏ ਗਏ, ਜਿਸ ਦੇ ਭੋਗ ਪਰਸੋਂ ਰੋਜ਼ ਮਿਤੀ ਸਤਾਈ ਸਤੰਬਰ ਦੋ ਹਜ਼ਾਰ ਚੌਵੀ ਦਿਨ ਸ਼ੁੱਕਰਵਾਰ ਨੂੰ ਪਾਏ ਜਾਣਗੇ। ਉਸ ਤੋਂ ਉਪਰੰਤ ਖੁੱਲੇ ਪੰਡਾਲਾਂ 'ਚ ਧਾਰਮਿਕ ਦੀਵਾਨ ਸੱਜਣਗੇ। ਇਸ ਸਮੇਂ ਪਹੁੰਚ ਰਹੇ ਗੁਰੂ ਘਰ ਦੇ ਮਹਾਨ ਬੁਲਾਰੇ, ਰਾਗੀ ਢਾਡੀ ਕਵੀਸ਼ਰੀ ਜਥੇ, ਜਿਵੇਂ ਕਿ ਸੰਤ ਸਿਪਾਹੀ ਸਿਸਟਰ ਕਵੀਸ਼ਰੀ ਜਥਾ ਸਰਹਾਲੀ ਕਲਾਂ ਵਾਲੇ ਅਤੇ ਹੋਰ ਵੀ ਬੁਲਾਰੇ ਸੰਗਤਾਂ ਨੂੰ ਗੁਰੂ ਜਸ ਸੁਣਾ ਕੇ ਨਿਹਾਲ ਕਰਨਗੇ। ਗੁਰੂ ਕਾ ਲੰਗਰ ਅਤੁੱਟ ਵਰਤੇਗਾ। ਮਹਾਂਪੁਰਖ ਬਾਬਾ ਚਤਰ ਸਿੰਘ ਜੀ ਵੱਲੋਂ ਇਲਾਕਾ ਨਿਵਾਸੀ, ਨਗਰ ਨਿਵਾਸੀ ਸੰਗਤਾਂ ਨੂੰ ਬੇਨਤੀ ਹੈ, ਗੁਰਮਤਿ ਮੇਲੇ ਵਿੱਚ ਪਹੁੰਚ ਕੇ ਤਨ ਮਨ ਧਨ ਨਾਲ ਸੇਵਾ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਦੱਸ ਰਹੇ ਹਨ ਮਹਾਂਪੁਰਖ ਬਾਬਾ ਚਤਰ ਸਿੰਘ ਜੀ, ਉਹਨਾਂ ਨੇੜੇ ਖੜੇ ਬਾਬਾ ਮਾਨ ਸਿੰਘ ਜੀ ਅਤੇ ਹੋਰ ਵੀ ਇਲਾਕੇ ਦੀਆਂ ਸੰਗਤਾਂ। ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ ਵੇਖੋ ਵੀਡੀਓ ਅਤੇ ਤਸਵੀਰਾਂ 'ਚ। ਚੈਨਲ ਸਹਿਯੋਗੀ ਸੱਜਣ ਸਰਦਾਰ ਸਰਵਣ ਸਿੰਘ ਫੌਜੀ, ਸਮਾਜ ਸੇਵੀ ਚੋਹਲਾ ਸਾਹਿਬ, ਸਰਬਜੀਤ ਸਿੰਘ ਸਾਬੀ ਖੁਸ਼ੀ ਜਨਰਲ ਸਟੋਰ ਚੋਹਲਾ ਸਾਹਿਬ, ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ।
ਮਹਾਂਪੁਰਖ ਬਾਬਾ ਚਤਰ ਸਿੰਘ ਜੀ, ਮੈਂ ਪੱਤਰਕਾਰ ਜਸਵੀਰ ਸਿੰਘ। ਅੱਜ ਆਪਾਂ ਸ਼ਿਮਲਾਪੁਰੀ 'ਚ ਖੜੇ ਹਾਂ ਸਾਰੀ ਸੰਗਤ ਦੇ ਨਾਲ। ਇਹ ਦੱਸਣਾ ਚਾਹੋਗੇ, ਇੱਥੇ ਆਰੰਭਤਾ ਗੁਰੂ ਸਾਹਿਬ ਦੀ ਮੈਂ ਸੁਣਿਆ ਹੋਈ ਹੈ, ਆਪ ਦੱਸਣਾ ਚਾਹੋਗੇ ਸੰਗਤਾਂ ਨੂੰ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੀਆਂ ਅਪਾਰ ਬਖਸ਼ਿਸ਼ਾਂ ਹੋਈਆਂ ਹੈ, ਰੈਣ ਸੁਖਾਂ ਦੀ ਵਰਤੀਤ ਕਰਕੇ ਅੱਜ ਦਾ ਦਿਨ ਬਖਸ਼ਿਸ਼ ਕੀਤਾ ਹੈ। ਸਤਿਗੁਰੂ ਜੀ ਕਿਰਪਾ ਕਰਨ, ਦਿਨ ਸੁਖਾਂ ਦਾ ਰਹਿੰਦਾ ਕਰਨ ਵਰਤੀਤ ਮਹਾਰਾਜ, ਮਿਹਰਾਂ ਕਰਨ ਸਭ ਸੰਗਤਾਂ ਤੇ ਮਹਾਰਾਜ ਕਿਰਪਾ ਕਰਨ। ਅੱਜ ਧੰਨ ਧੰਨ ਸ੍ਰੀ ਗੁਰੂ ਅੰਗਦ ਸਾਹਿਬ ਜੀ ਮਹਾਰਾਜ ਗੁਰਿਆਈ ਗੱਦੀ ਦੇ ਖੁਸ਼ੀਆਂ ਹੇਤ ਅੱਜ ਅਖੰਡ ਪਾਠ ਗੁਰਦੁਆਰਾ ਸ਼ਿਮਲਾਪੁਰੀ ਦਲ ਪੰਥ ਮਾਤਾ ਭਾਗ ਕੌਰ ਸਾਹਿਬ ਮਿਸ਼ਨ ਸ਼ਹੀਦ ਬਾਬਾ ਸੁੱਖਾ ਸਿੰਘ ਮਾੜੀ ਕੰਬੋਕੇ ਸੱਚਖੰਡ ਵਾਸੀ ਬਾਬਾ ਅਕਾਲ ਜੀ, ਬਾਬਾ ਸ਼ਹੀਦ ਜੀ, ਜਿਨ੍ਹਾਂ ਦੀਆਂ ਯਾਦਾਂ ਨੂੰ ਤਾਜ਼ਾ ਕਰਦਿਆਂ ਹੋਇਆਂ ਅੱਜ ਅਖੰਡ ਪਾਠ ਪ੍ਰਾਰੰਭ ਹੋਏ ਨੇ। ਸਭ ਸੰਗਤਾਂ ਦੇ ਚਰਨਾਂ ਪ੍ਰਤੀ ਬੇਨਤੀ ਹੈ ਕਿ ਸਭ ਸੰਗਤਾਂ ਤਨ ਮਨ ਧਨ ਕਰਕੇ, ਕੋਈ ਮਨ ਕਰਕੇ, ਕੋਈ ਤਨ ਕਰਕੇ, ਕੋਈ ਧਨ ਕਰਕੇ, ਜਥਾ ਸ਼ਕਤ ਆਪੋ ਆਪਣੀ ਸੇਵਾ ਕਰਕੇ ਖੁਸ਼ੀ ਪ੍ਰਾਪਤ ਕਰਨੇ ਚਾਹੀਦੇ। ਸੱਚਖੰਡ ਵਾਸੀ ਬਾਬਾ ਸ਼ਹੀਦ ਦੇ ਬਾਬੇ ਅਕਾਲ ਜੀ ਦੇ ਗੁਰੂ ਅੰਗਦ ਸਾਹਿਬ ਦੀ ਯਾਦ ਦੇ ਵਿੱਚ ਗੁਰਿਆਈ ਨੂੰ ਸਮਰਪਿਤ ਸਾਰੀਆਂ ਦਲ ਪੰਥ ਵੱਲੋਂ, ਮਹਾਂਪੁਰਖਾਂ ਵੱਲੋਂ, ਗੁਰਸੰਗਤਾਂ ਵੱਲੋਂ, ਨਗਰਾਂ ਦੀਆਂ ਵੱਲੋਂ ਇਹ ਅਖੰਡ ਪਾਠ ਪ੍ਰਾਰੰਭ ਹੋਏ ਨੇ ਤੇ ਜਿਨ੍ਹਾਂ ਦੇ ਪਰਸੋਂ ਰੋਜ਼ ਨੂੰ ਗੁਰਦੁਆਰਾ ਦਿਨ ਸ਼ੁੱਕਰਵਾਰ ਜਿਨ੍ਹਾਂ ਦੇ ਭੋਗ ਪੈਣਗੇ, ਰਾਗੀ ਢਾਡੀ ਸਿੰਘ ਕੀਰਤਨ ਵਿਚਾਰ ਮਹਾਰਾਜ ਕਰਕੇ ਖੁਸ਼ੀ ਪ੍ਰਾਪਤ ਕਰਨਗੇ ਗੁਰੂ ਸਾਹਿਬ ਜੀ ਦੇ, ਗੁਰੂ ਅੰਗਦ ਸਾਹਿਬ ਦੀ ਯਾਦ ਦੇ ਵਿੱਚ। ਅੱਜ ਗੁਰਦੁਆਰਾ ਸ਼ਿਮਲਾਪੁਰੀ ਦੇ ਵਿੱਚ ਦਲ ਪੰਥ ਵੱਲੋਂ, ਗੁਰੂ ਕੀਆਂ ਸੰਗਤਾਂ ਵੱਲੋਂ, ਸਾਰੇ ਨਗਰਾਂ ਵੱਲੋਂ ਅਖੰਡ ਜਾਪ ਪ੍ਰਾਰੰਭ ਹੋਏ ਨੇ। ਗੁਰੂ ਸਾਹਿਬ ਕਿਰਪਾ ਕਰਨ, ਵੱਧ ਚੜ੍ਹ ਕੇ ਸੰਗਤਾਂ ਸੇਵਾ ਕਰਕੇ ਲਾਹੇ ਪ੍ਰਾਪਤ ਕਰੀਏ। ਇਹੋ ਹੀ ਲਾਹਾ ਹੈ, ਪ੍ਰਾਨੀ ਤੂੰ ਆਇਓ ਲਾਹਾ ਲੈਣ, ਲੱਗਾ ਕਿਤਕ ਫਕੜੇ ਸਭ ਮੁਕਤੀ ਚੱਲੀ ਰਹਿਣ। ਰਹਿਣ ਗਵਾਈ ਸੋਏ ਕੇ ਦਿਨਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਭਾਵੇਂ ਕੌਡੀਆਂ ਲੈ ਕੇ ਜੋ ਮਰਜ਼ੀ ਲੈ ਕੇ ਚਲੇ ਜਾਓ, ਦੌਲਤ ਲੈ ਕੇ ਚਲੇ ਜਾਓ, ਧਨ ਲੈ ਕੇ ਚਲੇ ਜਾਓ, ਸੋਨਾ ਲੈ ਕੇ ਚੱਲ, ਜੋ ਵੀ ਵਸਤੂ ਮਹਾਰਾਜ ਦੀਆਂ ਦਿੱਤੀਆਂ ਵਾ ਸੰਗਤਾਂ ਨੂੰ ਲੈ ਕੇ ਚਲੇ ਜਾਈਏ, ਕਿਤੋਂ ਇਹ ਸਵਾਸ ਨਹੀਂ ਮਿਲਦੇ। ਇਹ ਤੇ ਗੁਰੂ ਸਾਹਿਬ ਦੀ ਬਖਸ਼ਿਸ਼ ਹੈ। ਜੋ ਪੂੰਜੀ ਦਿੱਤੀ ਹੈ ਸਵਾਸਾਂ ਦੀ ਮਹਾਰਾਜ ਨੇ, ਉਹ ਜੀ ਭੋਗ ਕੇ ਤੁਰੇ ਜਾ ਰਹੇ ਆ। ਜਿਵੇਂ ਖੂਹ ਦੀਆਂ ਟਿੰਡਾਂ ਭਰ ਕੇ ਆਉਂਦੀਆਂ, ਖਾਲੀ ਹੋ ਕੇ ਤੁਰੀਆਂ ਜਾਂਦੀਆਂ, ਪਰ ਲਾਹਾ ਗੁਰਮੁਖ ਪਿਆਰੇ ਲੈਂਦੇ ਆ। ਗੁਰਮੁਖ ਲਾਹਾ ਲੈ ਚੱਲਿਆ, ਮਨਮੁਖ ਚੱਲੇ ਮੂਲ ਗਵਾਏ ਜੀਓ। ਜਿਹੜਾ ਮਨਮੁਖ ਉਹ ਮੂਲ ਵੀ ਖਤਮ ਕਰਕੇ ਚਲੇ ਜਾਂਦਾ ਦੁਨੀਆ ਤੋਂ, ਪਰ ਗੁਰਮੁਖ ਪਿਆਰੇ ਲਾਹਾ ਲੈਂਦੇ ਆ। ਗੁਰਮੁਖੋ ਪਿਆਰਿਓ, ਗੁਰੂ ਕੀ ਸਾਧ ਸੰਗਤ ਜੀ, ਇਹੋ ਲਾਹਾ ਹੈ ਸੇਵਾ ਤੇ ਸਿਮਰਨ ਦਾ। ਸੇਵਾ ਸਿਮਰਨ ਜਿਹੜੀ ਹੈ ਇਹ ਦੁਨੀਆ ਭਰ ਰਹਿੰਦੀ ਆ, ਨਾਲ ਲੈ ਕੇ ਜਾਂਦਾ ਮਹਾਦੀਪ। ਇਹੋ ਹੀ ਲਾਹਾ ਹੈ ਜਿਹੜਾ ਬਈ ਗੁਰਮੁਖੋ ਪਿਆਰਿਓ ਸੇਵਾ ਸਿਮਰਨ ਦਾ ਲਾਹਾ ਲੈਂਦਾ। ਅੱਜ ਉਹੋ ਹੀ ਮਹਾਰਾਜ ਦੀ ਕਿਰਪਾ ਦੇ ਨਾਲ ਕਲਯੁਗ ਦਾ ਸਮਾਂ ਚੱਲ ਰਿਹਾ ਹੈ, ਬਹੁਤ ਭਿਆਨਕ ਸਮਾਂ ਹੈ। ਗੁਰੂ ਸਾਹਿਬ ਕਿਰਪਾ ਕਰਨ, ਸਭ ਸੰਗਤਾਂ ਤੇ ਮਿਹਰਾਂ ਕਰਨ, ਇਹ ਮਹਾਰਾਜ ਕਿਰਪਾ ਕਰਨ, ਜੀਵਨ ਜਿਹੜਾ ਸੁੱਖਾਂ ਦਾ ਵਰਤੀਤ ਹੋਵੇ।
ਆਪ ਜੀ ਬਾਬਾ ਜੀ ਕਹਿਣਾ ਚਾਹੁੰਦੇ ਹੋ, ਸ਼ਿਮਲਾਪੁਰੀ 'ਚ ਦਲਪੰਥੀ ਮਹਾਂਪੁਰਖ ਆਏ ਨੇ, ਜਿਨ੍ਹਾਂ ਦੀ ਅ, ਕਿਰਪਾ ਸਦਕਾ ਅੱਜ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਇਆ।
ਇੰਨੀਆਂ ਕੀ ਬੇਨਤੀਆਂ ਪ੍ਰਵਾਨ ਕਰਿਓ, ਸਾਰੀਆਂ ਸੰਗਤਾਂ ਨੂੰ ਮਹਾਰਾਜ ਮਿਹਰਾਂ ਕਰਨ। ਹੁਣ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਜੋ ਨਿਹੰਗ ਸਿੰਘ ਜੈਕਾਰਾ ਗਜਾਉਂਦੇ ਆ, ਖੁਸ਼ੀਆਂ ਪ੍ਰਤੀ ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਗੁਰੂ ਗ੍ਰੰਥ ਪੰਥ ਨੂੰ ਭਾਵੇ। ਗੁਰੂ ਕਰਿਆ ਲਾਲ ਕਿੱਟੇ ਬਾਜਾਂ ਵਾਲੇ ਸਤਿਗੁਰੂ ਰੱਖ ਲੈ ਗੁਰੂ ਦੀ ਲਾਜ, ਜਿਤੋ ਗੁਪਤੋ ਸ਼ਹੀਦੋ ਸੰਗੋ ਸਵਾਗੁਰੂ ਖਾਲਸੇ ਸੰਗ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਫਤਿਹ ਗੁਰੂ ਖਾਲਸਾ ਦੀਵਾਨ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
G Singha team ਅਤੇ ਜਸ ਧੁੰਨਾਵਾਲਾ ਵੱਲੋਂ ਆਵਾਜਾਈ ਲੋਕਾਂ ਲਈ ਖਾਸ ਮੈਸੇਜ।
ਟ੍ਰੈਫਿਕ ਨਿਯਮਾਂ ਨੂੰ ਅਪਣਾਓ, ਸੜਕ ਆਵਾਜਾਈ ਲੋਕ ਭਲਾਈ ਵਿੱਚ ਵਾਧਾ ਪਾਓ, ਆਪਣੇ ਵਾਹਨ ਦੀ ਸਪੀਡ ਨੂੰ ਨਿਰੰਤਰ ਵਿੱਚ ਰੱਖੋ, ਕਿਉਂਕਿ ਸੜਕ ਤੇ ਆਵਾਜਾਈ ਲੋਕ ਸਾਡੇ ਆਪਣੇ ਹਨ। ਕਰ ਭਲਾ ਸੋ ਹੋ ਭਲਾ, ਅੰਤ ਭਲੇ ਦਾ ਭਲਾ। ਪਿਆਰੇ ਦਰਸ਼ਕੋ, G Singha Tv ਚੈਨਲ ਤੁਹਾਡਾ ਆਪਣਾ ਚੈਨਲ ਹੈ। ਇਸ ਨੂੰ ਲਾਈਕ, ਕਮੈਂਟ, ਸ਼ੇਅਰ ਕਰੋ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਇਸ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲੋ, ਤਾਂ ਕਿ ਹਰ ਆਉਣ ਵਾਲੀ ਵੀਡੀਓ ਆਪ ਜੀ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਆਪਣੇ ਪਿੰਡ ਜਾਂ ਸ਼ਹਿਰ ਦਾ ਕੋਈ ਵੀ ਪ੍ਰੋਗਰਾਮ ਫੁੱਲ ਐਚ ਡੀ ਲਾਈਵ ਕਰਵਾਉਣ ਸੰਬੰਧੀ ਅਤੇ ਆਪਣੇ ਕਾਰੋਬਾਰ ਦੀ ਐਡ ਮਸ਼ਹੂਰੀ ਕਰਵਾਉਣ ਸੰਬੰਧੀ ਸੰਪਰਕ ਨੰਬਰ ਸਤਾਨਵੇਂ ਸੱਤ ਤਰਿਆਨਵੇਂ ਉੱਨੀ ਚਾਰ ਬਾਹਠ, ਅਠਾਨਵੇਂ ਸੱਤ ਛੱਬੀ ਪੈਂਤੀ ਨੌ ਤੇਰਾਂ।